ਇੱਕ ਗੱਲ ਦੱਸੋ ਮੈਨੂੰ, ਤੁਹਾਡੇ ਮਾਮੇ ਦੇ ਜਵਾਈ ਦੇ ਘਰਵਾਲੀ ਦੀ ਭੂਆ ਤੁਹਾਡੀ ਤੇ ਤੁਹਾਡੇ ਡੈਡੀ ਜੀ ਦੀ ਕੀ ਲੱਗੀ?
ਹੂੰ। ਕੀ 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 ਕੀ?
ਰਿਸ਼ਤੇਦਾਰੀ ਦੱਸਣੀ ਹੈ ਤੁਸੀਂ।
ਰਿਸ਼ਤਾ ਲੱਭਣਾ ਹੈ?
ਹਾਂ, ਰਿਸ਼ਤਾ ਲੱਭਣਾ ਗਾ।
ਲਓ ਜੀ, ਅੱਜ ਆਪਾਂ ਨੇਹਾ ਦਾ ਰਿਸ਼ਤਾ ਲੱਭਣ ਜਾ ਰਹੇ ਹਾਂ।
ਮੇਰਾ ਨਹੀਂ ਲੱਭਣਾ, ਰਿਸ਼ਤਾ ਹੋਇਆ ਵਾ ਹੈਗਾ, ਉਹਨਾਂ ਨੂੰ ਕਨਫਿਊਜ਼ਨ ਨੂੰ ਹੱਲ ਕਰਨਾ।
ਮੇਰਾ ਲੱਭਣਾ ਹੈ? ਅੱਛਾ, ਕਨਫਿਊਜ਼ਨ ਹੱਲ ਕਰਨੀ ਹੈ।
ਹਾਂ
ਚਲੋ ਠੀਕ ਹੈ, ਤੁਸੀਂ ਵੀ ਕਮੈਂਟ ਰਾਹੀਂ ਹੱਲ ਕਰੋ, ਮੈਂ ਵੀ ਹੱਲ ਕਰਨ ਦੀ ਕੋਸ਼ਿਸ਼ ਕਰਦਾ।
ਹਾਂਜੀ,
ਜੀ ਨੇਹਾ ਜੀ, ਹੁਣ ਬੋਲੋ।
ਆਰਾਮ ਨਾਲ।
ਅ- ਆਰਾਮ ਨਾਲ ਬੋਲ ਦੋ, ਜਿਵੇਂ ਮਰਜ਼ੀ ਬੋਲ ਦੋ।
ਤੁਹਾਡੇ ਮਾਮੇ ਦਾ ਜਵਾਈ, ਉਹਨਾਂ ਦੇ ਘਰਵਾਲੀ ਦੀ ਭੂਆ ਤੁਹਾਡੇ ਡੈਡੀ ਜੀ ਦੀ ਤੇ ਤੁਹਾਡੀ ਕੀ ਲੱਗੀ?
ਹਾਂ। ਹੂੰ ਹੂੰ ਜ਼ਿਆਦਾ ਲੰਬੀ ਰਿਸ਼ਤੇ ਨਹੀਂ ਲੱਭ ਲਈ ਤੁਸੀਂ। ਮੇਰੇ ਮਾਮੇ ਦਾ ਜਵਾਈ, ਉਹਨਾਂ ਦੀ ਘਰ ਵਾਲੀ, ਫਿਰ ਉਹਨਾਂ ਦੀ ਭੂਆ, ਫਿਰ ਮੇਰੇ ਡੈਡੀ, ਮਤਲਬ ਜੋ ਵੀ ਹੈ।
ਰਿਸ਼ਤੇਦਾਰੀ ਜ਼ਿਆਦਾ ਲੰਬੀ ਨਹੀਂ ਤੁਹਾਨੂੰ ਲੱਗ ਰਹੀ ਹੈਗੀ, ਜੋ ਸੋਲਵ ਕਰੋਗੇ ਨਾ ਤੁਹਾਨੂੰ ਦੇਖਿਓ ਇੱਕਦਮ ਝਟਕਾ ਲੱਗੂਗਾ।
ਹਾਂ, ਸੱਚੀ ਗੱਲ ਹੈ।
ਹਾਂ ਚਲੋ।
ਓਕੇ, ਮੇਰੇ ਮਾਮੇ ਦੇ ਜਵਾਈ, ਮੇਰੇ ਮਾਮੇ ਦਾ ਜਵਾਈ ਕੌਣ ਹੋਇਆ? ਮੇਰੇ ਮਾਮੇ ਦਾ ਜਵਾਈ ਹੋਇਆ ਮੇਰੇ ਮਾਮੇ ਦੀ ਕੁੜੀ ਦਾ ਹਸਬੰਡ, ਹਨਾ?
ਹਾਂ ਓਕੇ।
ਮੇਰੇ ਮਾਮੇ ਦੇ ਜਵਾਈ ਦੀ ਘਰ ਵਾਲੀ,
ਹਾਂ, ਹੁਣ ਉਹਨਾਂ ਦੀ ਘਰਵਾਲੀ ਕੌਣ ਹੋਈ
ਮੇਰੇ ਮਾਮੇ ਦੀ ਕੁੜੀ।
ਫਿਰ?
ਇਹ ਤਾਂ ਉਲਝਾਇਆ ਗਿਆ, ਮੈਂ ਦੇਖ ਲਿਆ। ਮੇਰੇ ਮਾਮੇ ਦਾ ਜਵਾਈ ਹੋ ਗਿਆ ਮੇਰੇ ਮਾਮੇ ਦੀ ਕੁੜੀ ਦਾ ਹਸਬੰਡ, ਤੇ ਉਹਦੀ ਘਰ ਵਾਲੀ ਹੋ ਗਈ ਮੇਰੀ ਮੇਰੇ ਮਾਮੇ ਦੀ ਕੁੜੀ, ਤੇ ਮੇਰੇ ਮਾਮੇ ਦੇ ਜਵਾਈ, ਖੜ ਜਾ, ਉਹ ਮ- ਮੈਨੂੰ ਵੀ ਤਾਂ ਲ- ਸੋਚਣ ਦਿਆ ਕਰ।
ਹਾਂ ਹਾਂ ਹਾਂ, ਉਹਦੀ ਭੂਆ। ਚਲੋ ਬੋਲੋ।
ਮੇਰੇ ਮਾਮੇ ਦੇ ਜਵਾਈ ਦੇ ਘਰ ਵਾਲੀ ਦੀ ਭੂਆ, ਯਾਨੀ ਕਿ ਮੇਰੇ ਮਾਮੇ ਦੀ ਕੁੜੀ ਦੀ ਭੂਆ, ਮੇਰੇ ਮਾਮੇ ਦੀ ਕੁੜੀ ਦੀ ਭੂਆ ਹੋਈ।
ਹਾਂ ਬਿਲਕੁਲ,
ਉਹ ਭੂਆ ਕਿਹਨੂੰ ਕਹੇਗੀ?
ਤੁਹਾਨੂੰ ਕਹਿੰਦੀ ਹੋਊਗੀ।
ਮੈਨੂੰ ਤਾਂ ਨਹੀਂ ਕਹੂਗੀ। ਮੈਂ ਭੂਆ, ਮੈਨੂੰ ਵੀਰ ਕਹਿ ਸਕਦੀ ਹੈ। ਮੈਨੂੰ ਵੀਰ, ਮੇ- ਮੇਰੀ ਮੰਮੀ ਨੂੰ ਕਹੇਗੀ।
ਤੁਹਾਨੂੰ।
ਮੇਰੇ ਮੰਮੀ, ਇੱਕ ਮਿੰਟ, ਇੱਕ ਮਿੰਟ, ਮੈਂ ਮੈਂ ਰੁਕ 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 ਰੁਕ।
ਓਕੇ।
ਮੇਰੇ ਮਾਮੇ ਦੇ ਜਵਾਈ ਦੀ ਘਰਵਾਲੀ ਦੀ ਭੂਆ, ਯਾਨੀ ਕਿ ਮੇਰੀ ਮੰਮੀ।
ਹੂੰ ਓਕੇ।
ਮੇਰੇ ਮਾਮੇ ਦੇ ਜਵਾਈ ਦੀ ਘਰਵਾਲੀ ਦੀ ਭੂਆ ਹੋ ਗਈ ਮੇਰੀ ਮੰਮੀ। ਅੱਗੇ।
ਤੁਹਾਡੇ ਡੈਡੀ ਜੀ ਦੀ ਤੇ ਤੁਹਾਡੀ ਕੀ ਲੱਗਦੇ ਨੇ ਉਹ?
ਹੂੰ ਮੇਰੇ ਡੈ- ਮੇਰੇ ਮੇਰੇ ਡੈਡੀ ਦੀ ਮੰਮ- ਮੇਰੇ ਡੈਡੀ, ਇੱਕ ਮਿੰਟ, ਮੇਰੀ ਮੰਮੀ ਮੇਰੇ ਡੈਡੀ ਦੀ ਵਾਈਫ।
ਮੇਰੇ ਡੈਡੀ ਦੀ ਮੰਮੀ ਲੱਗਦੀ ਹੈ, ਮੇਰੀ ਵਾਈਫ ਲੱਗਦੀ।
ਨਹੀਂ, ਉਲਝਾਉਣ ਵਾਲੀ ਕਹਾਣੀ ਹੈ ਨਾ। ਮੇਰੇ ਡੈ-
ਨਹੀਂ ਬਈ, ਇਹਨਾਂ ਨੇ ਖੁਦ ਕਿਹਾ ਮੇਰੇ ਡੈਡੀ ਦੀ ਮੰਮੀ ਲੱਗਦੀ ਹੈ, ਮੇਰੀ ਵਾਈਫ ਲੱਗਦੀ ਹੈ।
ਨਹੀਂ ਨਹੀਂ, ਮੇਰੇ ਡੈਡੀ ਦੀ ਵਾਈਫ ਮੇਰੀ ਮੰਮੀ।
ਹਾਂ, ਹੁਣ ਬੋਲਿਆ ਨਾ ਸਹੀ, ਪਹਿਲਾਂ ਤੁਸੀਂ ਗਲਤ ਬੋਲਿਆ ਸੀ।
ਦੇਖ, ਮੇਰੇ ਮਾਮੇ ਦੇ ਜਵਾਈ ਦੇ ਘਰ ਵਾਲੀ ਦੀ ਭੂਆ ਮੇਰੇ ਡੈਡੀ ਤੇ ਮੇਰੀ ਕੀ ਲੱਗੀ, ਹਨਾ?
ਹਾਂ ਹਾਂ ਹਾਂਜੀ
ਮੇਰੇ ਮਾਮੇ ਦਾ ਜਵਾਈ ਹੋ ਗਿਆ ਮੇਰੇ ਮਾਮੇ ਦਾ ਦੀ ਕੁੜੀ ਦਾ ਹਸਬੰਡ, ਤੇ ਉਹਦੀ ਜਿਹੜੀ ਹੈ ਘਰ ਵਾਲੀ ਹੋ ਗਈ ਯਾਨੀ ਮੇਰੇ ਮਾਮੇ ਦੀ ਕੁੜੀ, ਤੇ ਉਹਦੀ ਭੂਆ ਹੋ ਗਈ ਮੇਰੀ ਮੰਮੀ।
ਬਿਲਕੁਲ। ਹਾਂ
ਤੇ ਜਿਹੜੀ ਮੇਰੀ ਮੰਮੀ ਹੈ, ਮੇਰੇ ਡੈਡੀ ਦੀ ਕੀ ਲੱਗੀ?
ਹਾਂ
ਮੇਰੇ ਡੈਡੀ ਦੀ ਵਾਈਫ ਤੇ ਮੇਰੀ ਮੰਮੀ।
ਹਾਂ, ਬਿਲਕੁਲ ਸਹੀ ਆ। ਵੈਸੇ ਮੈਨੂੰ ਲੱਗਦਾ ਨਹੀਂ ਸੀ ਵੀ ਇਹ ਬੁੱਝ ਪਾਣਗੇ, ਪਰ ਇੱਕ ਵਾਰ ਕਨਫ ਇੱਕ ਵਾਰ ਜ਼ਰੂਰ ਹਿੱਲੇ ਸੀਗੇ,
ਕਿਆ ਬਾਤ ਹੈ, ਕਿਆ ਬਾਤ ਹੈ! ਨਹੀਂ, ਮੈਂ ਜਮੇ ਨਹੀਂ ਹਿੱਲਿਆ, ਮੈਂ ਸਟ੍ਰੀਟ ਖੜਿਆ ਰਿਹਾ, ਬਿਲਕੁਲ ਨਹੀਂ ਹਿੱਲਿਆ।
ਹਿੱਲੇ ਸੀਗੇ।
ਨਹੀਂ ਨਾ, ਕਮੈਂਟ ਕੇ ਦੱਸੋ ਮੈਂ ਹਿੱਲਿਆ ਬਾਈ?
ਜਾਂ ਤੁਸੀਂ ਆਪਣੇ
ਜਮੇ ਨਹੀਂ ਹਿੱਲਿਆ, ਮੇਰੇ ਪੈਰ ਬੰਨੇ ਹੋਏ ਨੇ।
ਨਹੀਂ, ਜਾਂ ਤੁਸੀਂ ਆਪਣੀ ਮੰਮੀ ਨੂੰ ਆਪਣੇ ਡੈਡੀ ਦੀ ਮੰਮੀ ਬਣਾਤਾ ਸੀਗਾ।
ਉਹ ਤਾਂ ਫਲੋ ਫਲੋ ਤੇ ਨਿਕਲ ਜਾਂਦਾ ਨਾ, ਮਾਫ ਕਰਨਾ, ਕਭੀ ਕਭੀ ਮੈਂ ਉਧਰ ਨਿਕਲ ਜਾਤਾ ਹੂੰ।
ਇਤਨਾ ਫਲੋ ਫਲੋ ਨਹੀਂ ਚੱਲਤਾ।
ਤੋ ਮੈਨੂੰ ਨੇਹਾ ਜੀ, ਹੁਣ ਤੁਸੀਂ ਇਹ ਦੱਸੋ, ਇਹ ਬੁਝਾਰਤ ਤੁਸੀਂ ਆਪ ਬਣਾਈ ਹੈ ਜਾਂ ਕਿਤੋਂ ਲੈ ਕੇ ਆਏ ਹੋ?
ਨਹੀਂ, ਇਹ ਬੁਝਾਰਤ ਮੈਂ ਨਹੀਂ ਬਣਾਈ ਹੈਗੀ, ਆਪਣੇ ਫੋਲੋਅਰ ਨੇ ਭੇਜੀ ਹੈਗੀ, ਜਿਨ੍ਹਾਂ ਦਾ ਨਾਮ ਆ ਜੀ ਕਮਲ ਸਿੱਧੂ ਜੀ।
ਨਾਮ ਦੱਸੋ ਉਹਨਾਂ ਦਾ ਜ਼ਰੂਰ ਜੀ। ਕਮਲ ਸਿੱਧੂ ਜੀ, ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਆਪ ਜੀ ਨੇ ਬਹੁਤ ਹੀ ਸੋਹਣੀ ਬੁਝਾਰਤ ਸਾਨੂੰ ਭੇਜੀ। ਜੇ ਤੁਹਾਡੇ ਕੋਲ ਹੋਰ ਵੀ ਬੁਝਾਰਤਾਂ ਨੇ ਤਾਂ ਤੁਸੀਂ ਸਾਨੂੰ ਸੈਂਡ ਕਰ ਸਕਦੇ ਹੋ। ਤੁਹਾਡੀ ਬੁਝਾਰਤਾਂ ਅਸੀਂ ਆਪਣੇ ਵੀਡੀਓ ਵਿੱਚ ਐਡ ਕਰਾਂਗੇ। ਤੇ ਜਿਹੜੇ ਕਮਲ ਸਿੱਧੂ ਜੀ ਨੇ, ਕਿੱਥੋਂ ਦੇ ਨੇ ਰਹਿਣ ਵਾਲੇ?
ਹਾਂਜੀ,
ਕੁਛ ਨਾਮ ਲਿਖਿਆ, ਪਿੰਡ ਵਗੈਰਾ?
ਇਹ ਇਹਨਾਂ ਨੇ ਦੱਸਿਆ ਨਹੀਂ ਹੈਗਾ।
ਬਾਈ, ਆਪਣੇ ਪਿੰਡ ਦਾ ਨਾਮ ਜ਼ਰੂਰ ਦੱਸਿਆ ਕਰੋ ਤਾਂ ਕਿ ਅਸੀਂ ਤੁਹਾਡੇ ਪਿੰਡ ਦਾ ਨਾਮ ਵੀ ਮੈਂਸ਼ਨ ਕਰੀਏ ਕਿ ਸਾਡੇ ਜਿਹੜੇ ਵੀਰ ਭੈਣ ਕਿਹੜੇ ਪਿੰਡ ਤੋਂ ਸਾਡੀ ਵੀਡੀਓ ਨੂੰ ਦੇਖਦੇ ਨੇ, ਕਿਹੜੇ ਪਿੰਡ ਤੋਂ ਬੁਝਾਰਤਾਂ ਨੂੰ ਸੈਂਡ ਕਰਦੇ ਨੇ।
ਹੂੰ। ਜੀ।
ਠੀਕ ਹੈ ਜੀ?
ਹਾਂਜੀ।
ਸੋ ਬਸ ਠੀਕ ਹੈ, ਧੰਨਵਾਦ। ਸੋ ਅੱਜ ਦੀ ਵੀਡੀਓ ਸਿਰਫ ਇੰਨਾ ਹੀ, ਮਿਲਾਂਗੇ ਨੈਕਸਟ ਵੀਡੀਓ ਵਿੱਚ।
ਹਾਂਜੀ।
ਬਾਏ।
ਬਾਏ।